ਸ਼ਹਿਰ ਜਲਾਲਾਬਾਦ ਤੋਂ।
ਪੜ੍ਹਦੇ ਪੁੜ੍ਹਦੇ ਹੋ ਉੱਥੇ?
ਹਾਂ।
ਇੱਥੇ ਕੀ ਹੋਇਆ?
ਇੱਥੇ ਧੂੰਆਂ ਵਾਧੂ ਹੈਗਾ ਸੀ ਤੇ ਅਸੀਂ ਕਿਹਾ ਚੱਲ ਲੰਘਾਲ ਜਾਵਾਂਗੇ, ਪਰ ਉਹ
ਅੱਛਾ, ਸਕੂਟਰੀ ਨੂੰ ਫਿਰ ਅੱਗ ਲੱਗ ਗਈ ਹੈ।
ਹਾਂ।
ਤੁਸੀਂ ਫਿਰ ਕਿਵੇਂ ਅਹ, ਬਚੇ?
ਅਸੀਂ ਸਕੂਟਰੀ ਵਿੱਚ ਛੱਡਤੀ ਸੀ।
ਅੱਛਾ, ਵੀ ਪਰੇ ਨਹੀਂ ਹੋਈ ਹੈ। ਧੂੰਆਂ ਬਹੁਤ ਜ਼ਿਆਦਾ ਸੀ। ਜਲਾਲਾਬਾਦ ਤੋਂ?
ਜਲਾਲਾਬਾਦ, ਹਾਂਜੀ।
ਅਹ, ਕਿਹੜਾ ਪਿੰਡ ਕਿਹੜਾ ਤੁਹਾਡਾ?
ਚਾਕਲ ਮੋਚੜ ਮੁਰਕ ਵਾਲਾ।
ਤੇ ਕੀ ਹੋਇਆ ਕੀ ਇੱਥੇ?
ਇੱਥੇ ਬਹੁਤ ਧੂੰਆਂ ਹੈਗਾ ਸੀ ਤੇ ਅਸੀਂ ਕਿਹਾ ਚੱਲ ਲੰਘਾ ਲਾਂਗੇ, ਤੇ ਲੰਘਾਣ ਵੀ ਲੱਗੇ ਤੇ ਫਿਰ ਇੱਥੇ ਸਾਈਡ ਤੇ ਹੀ ਹੋ ਗਿਆ, ਡਿੱਗ ਪਈ।
ਹਾਂ। ਹਾਂ।
ਅੰਕਲ ਉਹਨਾਂ ਨੂੰ ਆਵਾਜ਼ ਮਾਰੀ, ਉਹਨਾਂ ਸੁਣਿਆ ਹੀ ਨਹੀਂ।
ਹੂੰ।
ਅਸੀਂ ਕਿਹਾ ਵੀ ਚੱਲ ਤੁਸੀਂ ਉਰੇ ਤਾਂ ਕਰਾ ਦਿਓ, ਉਹਨਾਂ ਉਰੇ ਵੀ ਨਹੀਂ ਕਰਾਇਆ।
ਹੂੰ।
ਫਿਰ ਆ ਅੰਕਲ ਹੋਣੀ ਆਏ ਨੇ, ਇਹਨਾਂ ਸਾਡੀ ਹੈਲਪ ਕੀਤੀ ਹੈ।
ਨਾੜ ਨੂੰ ਅੱਗ ਲਗਾਈ ਗਈ ਸੀ?
ਹਾਂਜੀ।
ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਸੀ?
ਆਹ ਤਿੰਨ ਚਾਰ ਕੁ ਵਜੇ ਤੱਕ।
ਤੁਸੀਂ ਫਿਰ ਸਕੂਟਰੀ ਛੱਡ ਕੇ ਪਰੇ ਹੋ ਗਏ?
ਹਾਂਜੀ, ਫਿਰ ਪਰੇ ਹੋ ਗਏ।
ਤੇ ਸਕੂਟਰੀ ਹੁਣ ਸੜ ਗਈ ਸਾਰੀ?
ਹਾਂਜੀ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਿੱਕੀ ਆ, ਮੇਰੇ ਚਾਚਾ ਜੀ ਹੋਰਾਂ ਦਾ ਖੇਤ ਆ।
ਹਾਂ।
ਤੇ ਆਪਣੇ ਬੰਦਿਆਂ ਨੇ ਪਿੱਛੇ ਅੱਗ ਲਾਈ ਸੀ ਹਨਾ, ਤੇ ਉਹ ਪਿੱਛੇ ਰੋਕ ਸਾਰੇ ਰੁਕ ਗਏ ਤੇ ਸੜਕ ਵੱਲ ਆ ਗਈ ਆਪਣੀ ਅੱਗ, ਤੇ ਕੁੜੀਆਂ ਡਰ ਕੇ ਸਹਿਮ ਕੇ ਤੇ ਉਹਨਾਂ ਨੇ ਅੱਗ ਦੇ ਵਿੱਚ ਸਕੂਟਰੀ ਸੱਟਤੀ।
ਅੱਛਾ। ਹਾਂ। ਹਾਂ।
ਆਹ ਗੱਲ ਹੀ ਆ, ਕਿਹੜੀ ਗੱਲ ਮੈਨੂੰ ਪਤਾ ਲੱਗੀ, ਇੰਨੀ ਕੁ ਗੱਲ ਹੈ।
ਹਾਂ। ਹਾਂ ਹਾਂ। ਅੱਛਾ, ਤੁਸੀਂ ਬਾਅਦ ਚ ਆਏ ਹੋ?
ਹਾਂਜੀ, ਮੈਂ ਜਲਾਲਾਬਾਦ ਸੀ, ਮੈਨੂੰ ਤਾਂ ਪਤਾ ਹੀ ਨਹੀਂ ਜੀ, ਆਪਣੇ ਚਾਚਾ ਜੀ ਹੋਰਾਂ ਦਾ ਫਾਰਮ ਹੈ।
ਹੂੰ। ਕਿੱਥੋਂ ਕਿੱਥੋਂ ਦੀਆਂ ਕੁੜੀਆਂ ਇਹ?
ਕੁੜੀਆਂ ਦਾ ਮੈਨੂੰ ਵੀਰੇ ਪਤਾ ਹੀ ਨਹੀਂ ਹਜੇ ਗੱਲ।
ਅੱਛਾ, ਵੈਸੇ ਬਚਾਅ ਹੋ ਗਿਆ?
ਹਾਂਜੀ। ਹਾਂਜੀ, ਬਚਾਅ ਹੋ ਗਿਆ, ਕੁੜੀਆਂ ਦਾ ਬਚਾਅ ਹੋ ਗਿਆ।
ਹਾਂ, ਤੇ ਵਹੀਕਲ ਸੀ ਜਿਹੜਾ ਉਹਨਾਂ ਦੇ ਕੋਲ?
ਉਹ ਵਹੀਕਲ ਤੁਹਾਨੂੰ ਪਤਾ ਹੀ ਹੈ ਸਾਹਮਣੇ ਹੀ ਹੈ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਦੀਪ ਸਿੰਘ ਜੀ।
ਕੀ ਮਸਲਾ ਕੀ ਹੋਇਆ ਇੱਥੇ?
ਗੁੜੀਆ ਆ ਰਹੀ ਸੀ, ਸੈਂਟਰ ਪੜ੍ਹਦੇ ਸੀ, ਸੈਂਟਰ ਲੱਗੇ ਹੋਏ ਆ।
ਅੱਛਾ। ਅੱਛਾ।
ਤੇ ਮੈਂ ਐਕਟਿਵਾ ਲੈ ਦਿੱਤੀ ਸੀ ਕਿਸ਼ਤਾਂ ਤੇ, ਆ ਰਿਹਾ ਸੀ ਤੇ ਆਹ ਧੂੰਆਂ ਹੈਗਾ ਸੀ ਬਹੁਤ ਜ਼ਿਆਦਾ, ਤੇ ਧੂੰਏ 'ਚ ਡਿੱਗ ਪਈਆਂ ਨੇ, ਭੱਜਿਆ ਗਿਆ ਨਹੀਂ ਨੇ, ਲੱਤਾਂ ਲੁੱਤਾਂ ਸੜ ਗਈਆਂ ਨੇ, ਤੇ ਇਸ ਕਰਕੇ ਅੱਗ ਲੱਗ ਗਈ ਸਕੂਟਰੀ ਨੂੰ।
ਅੱਛਾ। ਹਾਂ। ਅੱਛਾ। ਹਾਂ। ਅੱਛਾ। ਅੱਛਾ, ਲੱਤ- ਅਹ, ਹਾਂ, ਨਾੜ ਨੂੰ ਅੱਗ ਲਗਾਈ ਗਈ ਸੀ?
ਹਾਂ, ਨਾੜ ਨੂੰ ਅੱਗ ਲੱਗੀ ਹੋਈ ਸੀ।
ਤੇ ਇਹ ਇਹ ਸ਼ਹਿਰ ਪੜ੍ਹਦੇ ਸੀਗੇ ਬੱਚੇ ਦੋਵੇਂ?
ਸ਼ਹਿਰ ਸੈਂਟਰ ਤੇ ਲੱਗਿਆ ਗੁਰੂ ਨਾਨਕ।
ਦੋਵੇਂ ਬੇਟੀਆਂ ਤੁਹਾਡੀਆਂ ਨੇ?
ਹਾਂਜੀ, ਮੇਰੀਆਂ ਨੇ।
ਅੱਛਾ, ਉਸ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਉੱਥੋਂ ਧੂੰਏ ਦੇ ਵਿੱਚ ਵਲੇ ਗਏ ਫਿਰ?
ਫਿਰ ਉਹ ਤਾਂ ਭੱਜ ਮਸੇ ਭੱਜ ਭੁੱਜ ਕੇ ਉੱਡ ਗਈਆਂ, ਚਲੀਆਂ ਗਈਆਂ ਸੀ।
ਅੱਛਾ।
ਮੈਂ ਤਾਂ ਹੁਣ ਆਇਆ, ਮੈਂ ਕਿਤੇ ਮੋਟਰਸਾਈਕਲ ਕਰਨ ਗਿਆ ਹੋਇਆ ਸੀ। ਠੀਕ।
ਤੇ ਸਕੂਟਰੀ ਸੀ ਜਿਹੜੀ ਉਹ?
ਉਹ ਤਾਂ ਸੜ ਗਈ ਸਾਰੀ, ਖਤਮ ਹੋ ਗਈ।
ਸਾਰੀ।